Ludhiana ਦੇ ਜਵੱਦੀ ਨੇੜੇ ਇੱਕ ਤੇਜ਼ ਰਫ਼ਤਾਰ Creta ਕਾਰ ਨੇ ਦੋ-ਪਹੀਆ ਵਾਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਚਾਰ ਨੌਜਵਾਨ ਜ਼ਖਮੀ ਹੋ ਗਏ। ਹਾਦਸੇ ਦਾ ਸ਼ਿਕਾਰ ਹੋਏ ਵਾਹਨ ਮੋਟਰਸਾਈਕਲ ਅਤੇ ਐਕਟਿਵਾ ਦੱਸੇ ਜਾ ਰਹੇ ਹਨ। ਇਸ ਦੌਰਾਨ ਚਾਰ ਦੇ ਕਰੀਬ ਨੌਜਵਾਨ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ। ਸਥਾਨਕ ਲੋਕਾਂ ਅਨੁਸਾਰ Creta ਕਾਰ ਨੂੰ ਇੱਕ ਔਰਤ ਚਲਾ ਰਹੀ ਸੀ, ਜੋ ਕਿ ਕਾਰ ਨੂੰ ਬਹੁਤ ਹੀ ਤੇਜ਼ ਰਫ਼ਤਾਰ ਨਾਲ ਚਲਾ ਰਹੀ ਸੀ। ਉਧਰ ਏਐਸਆਈ ਰਵਿੰਦਰ ਕੁਮਾਰ ਨੇ ਦੱਸਿਆ ਕਿ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
अ, मेरा नाम कुलदीप है जी।
जी, ये कहाँ खड़े हो आप?
अ, ये हम विशाल नगर अ, जबद्दी टकसाल में खड़े हैं, सरकारी नियर सरकारी स्कूल।
क्या हुआ यहाँ पे?
यहाँ पे लड़के खड़े थे जी दोनों, तो गाड़ी बड़ी स्पीड से आ रही थी तो बगैर देखे इतनी स्पीड थी कि दोनों इतनी ऊपर उठे तो नीचे गिरते ही समय सीरियस हो गए, तो दोनों मेरे हिसाब से डेथ हो गई दोनों की।
जी।
इतने ऊंचे से उठे हुए।
कहाँ पे लेके गए आप?
ये पंचम हॉस्पिटल लेके गए।
क्या नाम है उनका?
एक का नाम ज्ञानेंद्र है, एक का नाम विकास है।
पढ़ते हैं या क्या करते हैं?
पढ़ते थे जी।
कौन सी क्लास में?
टेंथ कर गए थे, आगे कर रहे थे जी।
तो आप उनके क्या लगते हो?
अ, हम उनके भत- भतीजे थे।
भतीजे थे।
हाँ जी।
तो लड़की जो जा चला रही थी वो कितनी की उम्र की थी?
अ, वो तो अभी अंदर ही बैठी हुई है, पच्चीस। हाँ जी, ले गए।
ਤੇ ਕੀ ਹੋਇਆ ਕੀ ਸੀ ਸਾਰਾ ਦੱਸੋ।
ਮੈਂ ਤਾਂ ਜੀ ਅੰਦਰ ਬੈਠੀ ਸੀ, ਮੈਨੂੰ ਨਹੀਂ ਪਤਾ, ਲੇਕਿਨ ਉਹ ਸਿੱਧੀ ਗੱਡੀ ਘਸੀਟਦੀ ਆਈ ਹੈ, ਕੁੜੀ ਕੋ ਕੰਟਰੋਲ ਨਹੀਂ ਹੋਈ। ਬਹੁਤ ਤੇਜ਼ ਸੀ, ਬਹੁਤ ਐਕਸਟ੍ਰੀਮ ਤੇਜ਼ ਸੀ ਗੱਡੀ।
ਅੱਛਾ ਜੀ, ਕਿੰਨੇ ਬੱਚੇ ਕਿੰਨੇ ਥੱਲੇ ਕਿੰਨੇ ਬੰਦੇ ਆਏ ਨੇ?
ਚਾਰ ਨੂੰ ਸੱਟ ਲੱਗੀ ਸੀ, ਦੋ ਖਤਮ ਹੋ ਗਏ ਨੇ, ਦੋ ਠੀਕ ਨੇ।
ਨਾਮ ਹੈ ਜੀ?
ਮੇਰਾ ਰਾਜ ਹੈ ਜੀ।
ਭਾਜੀ, ਇਹ ਕਿਹੜੀ ਜਗ੍ਹਾ ਜੀ?
ਇਹ ਜਵੱਦੀ ਪਿੰਡ ਹੈ ਜੀ।
ਕੀ ਹੋਇਆ ਕੀ ਸੀ ਮਾਮਲਾ, ਥੋੜਾ ਜਿਹਾ ਦੱਸੋ।
ਮਾਮਲਾ ਤਾਂ ਪਤਾ ਨਹੀਂ, ਸੁਣਨ ਚ ਹੀ ਆਇਆ ਜੀ ਲੋਕਾਂ ਤੋਂ, ਅਸੀਂ ਵੀ ਦੇਖਿਆ ਸੁਣਨ ਚ। ਕਹਿੰਦੇ ਇੱਧਰੋਂ ਗੱਡੀ ਆ ਰਹੀ ਸੀਗੀ ਅੱਗੇ ਸਕੂਟਰ ਸਕੂਟਰ ਵਾਲੀ ਦੁਕਾਨ ਆਈ, ਉੱਤੋਂ ਰਫਤਾਰ ਤੇ ਸੀ ਤੇਜ਼ ਗੱਡੀ ਕਹਿੰਦੇ ਸੁਣਨ ਚ ਆਇਆ, ਤੇ ਉੱਤੋਂ ਬਸ ਉਹ ਗੱਡੀ ਉੱਧਰੋਂ ਮੋਟਰਸਾਈਕਲ ਚੱਕਦੀ ਆਈ ਕੁੜੀ, ਇੱਧਰੋਂ ਮੁੰਡੇ ਜਾ ਰਹੇ ਸੀ ਕੋਈ, ਤੇ ਉਹ ਮੁੰਡਿਆਂ ਨੂੰ ਕਹਿੰਦੇ ਇੱਕਦਮ ਤੇਜ਼ ਤੇ ਸੀ ਕੁੜੀ, ਤੇਜ਼ ਸੀ, ਮੁੰਡੇ ਜਾ ਰਹੇ ਸੀ ਇੱਧਰੋਂ, ਉਹਨੂੰ ਸਾਈਡ ਤੇ ਚੱਕ ਕੇ ਮੁੰਡੇ ਉੱਪਰ ਉੱਡ ਕੇ ਥੱਲੇ ਆ ਕੇ ਡਿੱਗ ਪਏ ਫਟਾਫਟ।
ਜੀ, ਹਾਂਜੀ, ਕਿੰਨੇ ਕੁ ਜਾਣੇ ਫੱਟੜ ਹੋਏ ਆ ਜੀ?
ਫੱਟੜ ਦਾ ਨਹੀਂ ਪਤਾ ਸਰ ਕਿੰਨੇ ਹੋਏ ਆਪਾਂ ਨੂੰ।
ਤੇ ਕੁੜੀ ਹੁਣ ਕਿੱਥੇ ਆ?
ਕੁੜੀ ਤੇ ਪਹਿਲਾਂ ਸਰ ਇੱਥੇ ਅੱਧਾ ਘੰਟਾ ਦੇ ਅੰਦਰ ਸੀਗੀ, ਉਸ ਤੋਂ ਬਾਅਦ ਚੌਂਕ ਪੁਲਿਸ ਵਾਲੇ ਆ ਕੇ ਲੈ ਗਏ।
ਚੌਕੀ ਲੈ ਕੇ ਗਏ।
ਚੌਂਕੀ ਲੈ ਗਏ।
ਕੀ ਨਾਮ ਆ ਆਂਟੀ ਜੀ?
ਮੇਰਾ ਜਸਵਿੰਦਰ ਕੌਰ।
ਹਾਂਜੀ ਆਂਟੀ, ਕੀ- ਕੀ ਹਾਦਸਾ ਕਿੱਦਾਂ ਹੋਇਆ ਹੈ?
ਇੱਧਰੋਂ ਕੁੜੀ ਕੱਲ ਹੋਈ ਸੀ, ਬਹੁਤ ਤੇਜ਼ ਗੱਡੀ ਆਉਂਦੀ ਸੀ, ਇਹ ਮੁੰਡੇ ਇੱਧਰੋਂ ਆਉਂਦੇ ਸੀ, ਇਹ ਦੋਨੇ ਬੱਚਿਆਂ ਦੇ ਵਿੱਚ ਵੱਜੀ ਆ।
ਜੀ, ਤੇ ਕਿੰਨੇ ਕੁ ਬੰਦੇ ਜ਼ਖਮੀ ਹੋ ਗਏ ਆਂਟੀ?
ਦੋ ਹੀ ਆ ਇਹ, ਇਹੀ ਬੱਚੇ।
ਹੋਰ ਵੀ ਉੱਥੇ ਕਹਿੰਦੇ ਸਕੂਲ ਦੇ ਬੱਚੇ ਵੀ ਖੜੇ ਸੀਗੇ।
ਉਹ ਹੋਏ ਹੋਣੇ ਆ, ਅਸੀਂ ਆਹ ਦੇਖੇ ਆ ਜਾਂ ਲੱਤਾਂ ਟੁੱਟ ਗਈਆਂ।
ਤੇ ਉਹਨਾਂ ਨੂੰ ਹੁਣ ਕਿੱਥੇ ਲੈ ਗਏ ਆ?
ਕਿਹੜੇ ਹਸਪਤਾਲ? ਪੰਚਮਾ ਹਸਪਤਾਲ ਚ ਗਏ ਆ।
Punjab ਹਸਪੀਟਲ ਲੈ ਕੇ ਗਏ ਆ।
ਹਾਂਜੀ।
ਤੇ ਉਹਨਾਂ ਦੀ ਸ- ਆ- ਆ ਕਿੱਦਾਂ ਦੀ ਸੀ ਤਬੀਅਤ?
ਉਦੋਂ ਲੱਤਾਂ ਟੁੱਟ ਗਈਆਂ।
ਲੱਤਾਂ ਟੁੱਟ ਗਈਆਂ। ਤੇ ਕੁੜੀ ਰੋ- ਤੇਜ਼ ਸਪੀਡ ਤੇ ਗੱਡੀ ਲੈ ਕੇ ਆਈ ਸੀ?
ਬਹੁਤ ਤੇਜ਼, ਪੂਰੀ ਤੇਜ਼ ਸੀ। ਸਾਡੇ ਘਰੇ ਖੜਕਾ ਸੁਣਿਆ ਤੇ ਭੱਜ ਕੇ ਆਏ।
ਕਾਫੀ ਦੂਰੋਂ ਜਾਣੀ ਕਿ ਖੜਕਾ ਸੁਣਿਆ ਤਾਂ ਭੱਜ ਗਿਆ।
ਬਹੁਤ ਖੜਕਾ ਬਹੁਤ ਹੋਇਆ।
ਵੀਰ ਜੀ, ਆਪਾਂ ਦਾ ਟਾਈਮ ਵੀ ਨਹੀਂ ਪਤਾ ਲੱਗਿਆ। ਅਸੀਂ ਤਾਂ ਪੀਸੀਆਰ ਤੋਂ ਆਏ ਆ, ਸਾਨੂੰ ਕਾਲ ਗਈ ਕੰਟਰੋਲ ਰੂਮ ਤੋਂ ਕਿ ਉੱਥੇ ਐਕਸੀਡੈਂਟ ਹੋਇਆ।
ਜੀ।
ਉਸੇ ਟਾਈਮ ਲੇਡੀ ਸੀਗੇ, ਪੱਚੀ ਸਾਲ ਉਮਰ ਆ ਉਹਨਾਂ ਦੀ।
ਚਲਾਉਣ ਵਾਲੀ ਲੇਡੀਜ਼ ਸੀ ਜਾਂ? ਤੇ ਜਿਹੜੇ ਕੋਈ ਬਚਿਆ ਕੋਈ ਐਕਸੀਡੈਂਟ 'ਚ ਕੋਈ?
ਦੋ ਦੇ ਦੱਸਦੇ ਵੀ ਲੱਤਾਂ ਦੇ ਸੱਟਾਂ ਨੇ। ਦੋ ਦੋ ਦੇ, ਹਾਂਜੀ।
ਮੂੰਹ ਤੇ ਸੱਟਾਂ ਲੱਗੀਆਂ? ਕੋਈ ਡੈਡ ਤਾਂ ਨਹੀਂ ਹੋਇਆ ਜੀ?
ਨਹੀਂ, ਡੈਡ ਕੋਈ ਨਹੀਂ ਹੈ ਜੀ,
ਆ ਮਣੀ ਆ ਜਾ।
ਤੇ ਥੱਲੇ ਕਿੰਨੇ ਕੁ ਜਾਣੇ ਆਏ ਆ?
ਸਭ ਠੀਕ ਨੇ। ਥੱਲੇ ਚਾਰ ਜਾਣੇ ਦੱਸਦੇ, ਦੋ ਦੇ ਘੱਟ ਆ ਥੋੜੀ ਸੱਟ, ਦੋ ਦੇ ਜ਼ਿਆਦਾ।
ਆ ਯਾਰ,
ਤੇ ਉਹ ਚਾਰਾਂ ਨੂੰ ਹੁਣ ਹਸਪੀਟਲ ਭੇਜਿਆ?
ਪੰਚਮ ਹਸਪੀਟਲ ਉਸੇ ਟਾਈਮ ਭੇਜਤੇ ਜੀ। ਹਾਂਜੀ, ਲੇਡੀ ਵੀ ਠੀਕ ਆ, ਚੌਂਕੀ ਗਏ ਨੇ ਲੈ ਕੇ
ਤੇ ਲੇਡੀਜ਼ ਠੀਕ ਹੈ?
ਇਹ ਇੱਥੇ ਸਰਕਾਰੀ ਸਕੂਲ ਆਇਆ ਜਿਹਨੂੰ ਮਰਜ਼ੀ ਪੁੱਛੋ, ਸਰਕਾਰੀ ਸਕੂਲ ਤੈਨੂੰ ਪਤਾ ਲੱਗਣਾ, ਰੋਡ
ਉਹਨਾਂ ਨੂੰ।
ਇਹ ਕਿਹੜੀ ਜਗ੍ਹਾ ਪੈਂਦੀ ਹੈ ਸਰ?
ਤੇ ਐਕਸੀਡੈਂਟ ਹੋਇਆ ਸਕੂਲ।
ਚੌਂਕੀ ਭਗਤ ਸਿੰਘ ਨਗਰ, ਇਹ ਜਵੱਦੀ ਪਿੰਡ ਆ, ਚੌਂਕੀ ਭਗਤ ਸਿੰਘ ਨਗਰ ਲੈ ਕੇ ਗਏ ਉਹਨਾਂ ਨੂੰ।
ਸਰਕਾਰੀ ਸਕੂਲ ਵਾਲੀ ਗਲੀ 'ਚ। ਉਹ ਯਾਰ, ਗਲੀ ਚ ਜਿਹੜੀ ਇਸ ਪੰਚਮ ਦੇ ਨਾਲ ਕਿਹੜੀ ਸੜਕ ਮੁੜਦੀ ਆ ਯਾਰ, ਜਵੱਦੀ
ਨੀਅਰ ਨੇੜੇ ਕੀ ਪੈਂਦਾ ਇਹਦੇ?
ਆਹ ਸਰਕਾਰੀ ਸਕੂਲ ਚੌਂਕ, ਆਹ ਸਰਕਾਰੀ ਸਕੂਲ ਦਾ ਚੌਂਕ ਪੈਂਦਾ ਜਵੱਦੀ ਪਿੰਡ।
ਸਰਕਾਰੀ ਸਕੂਲ ਪੁੱਛ ਲੈ ਜਿਹਨੂੰ ਮਰਜ਼ੀ।
ਅੱਜ ਨਾ ਇੱਕ ਅ, Creta ਗੱਡੀ ਸੀ, ਉਹ ਇੱਧਰੋਂ ਦੁੱਗਰੀ ਸਾਈਡ ਤੋਂ ਆ ਰਹੀ ਸੀ। ਜਵੱਦੀ ਜਿਹੜਾ ਹਾਈ ਸਕੂਲ ਉਹਦੇ ਲਾਗੇ ਐਕਸੀਡੈਂਟ ਹੋਇਆ। ਉਹਦੇ 'ਚ ਦੋ ਤਿੰਨ ਬੰਦੇ ਇੰਜਰਡ ਹੈ, ਉਹ ਹਜੇ ਹਸਪਤਾਲ ਗਏ ਨੇ, ਕੋਈ ਸਾਨੂੰ ਇੰਟੀਮੇਸ਼ਨ ਨਹੀਂ ਆਈ। ਅਤੇ ਬਾਕੀ ਜਦੋਂ ਵੀ ਸਾਨੂੰ ਇੰਟੀਮੇਸ਼ਨ ਮਿਲਦੀ, ਜੋ ਕਾਨੂੰਨ ਹੈ ਉਹਦੇ ਅਨੁਸਾਰ ਕਾਰਵਾਈ ਕਰਾਂਗੇ।
ਸਰਕਾਰ ਕੌਣ ਚਲਾ ਰਹੀ, ਕੋਈ ਪਤਾ ਲੱਗਾ ਕਾਰ?
ਮਤਲਬ ਕਾਰ ਹਜੇ ਅਸੀਂ ਕਨਫਰਮ ਕਰਦੇ ਹਾਂ, ਵੈਰੀਫਾਈ ਕਰ ਰਹੇ ਹਾਂ ਵੀ ਕੌਣ ਚਲਾ ਰਿਹਾ ਸੀ।
ਆ ਦੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।